ਤੇ ਇਹੋ ਹੀ ਸਾਨੂੰ ਇਹ ਹੁਣ ਭਾਣੇ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਹਨੂੰ ਕੀ ਕੁੱਟਣ ਡੇ ਸੀ ਜਾਂ ਕੀ ਕਰਨ ਲੱਗੇ ਤੇ ਬਲਾਸਟ ਹੋਇਆ ਵਾ। ਤੇ ਜੀ ਹੈਗੇ ਜੇ ਭਾਜੀ ਪੰਜ ਦੇ ਮੁੰਡੇ ਨੇ ਤੇ ਦੋ ਲੇਡੀਜ਼ ਨੇ ਜਿਹੜੀਆਂ ਉਹਨਾਂ ਨੂੰ ਸੱਦਣ ਆਈਆਂ ਸੀ ਵੀ ਆਓ ਅੰਦਰ ਪ੍ਰਸ਼ਾਦਾ ਪਾਣੀ ਪੱਕਾ ਤੇ ਤੁਸੀਂ ਆ ਲਓ, ਆਉਂਦੀਆਂ ਸੀ ਉਹ ਸੱਦਣ। ਤੇ ਉਹ ਜਦੋਂ ਉਹ ਕਿਤੇ ਆਈਆਂ ਤੇ ਉਹ ਵੀ ਲਪੇਟ 'ਚ ਆ ਗਈਆਂ।
ਵੈਂਟੀਲੇਟਰ ਤੇ ਦੋ ਤਿੰਨ ਜਣੇ, ਕੋਈ ਨੂੰ ਜਵਾਬ ਮਿਲ ਗਿਆ, ਕੋਈ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਇੱਕ ਅੱਧੇ ਦੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਪਰਿਵਾਰ ਦਾ ਜੀ।
ਬਸ ਨਾ ਆਸਾਨ ਨਹੀਂ ਹੋ।
ਹਾਂ, ਨਾ ਸਹਿਣ ਯੋਗ ਹੈ ਜੀ, ਬਹੁਤ ਮਤਲਬ ਇੱਕ ਪੀੜ੍ਹੀ ਖਤਮ ਹੋਣ ਵਾਲੀ ਗੱਲ ਹੈ ਜੀ।
ਆਪਣੇ ਕੋਲੋਂ ਹੀ ਕੋਈ ਆਪਣਾ ਤੇ ਪੋਟਾਸ਼ ਵਗੈਰਾ ਤੇ ਲਿਆ ਕੇ ਤੇ ਖਰੀਦ ਕੇ ਉਹਦਾ ਤੇ ਪਟਾਕੇ ਤਿਆਰ ਕਰ ਰਹੇ ਨੇ। ਇਸ ਸੰਬੰਧੀ ਬਲਾਸਟ ਹੋਇਆ ਵਾ। ਉਹਦੇ ਵਿੱਚ ਪੰਜ ਜੈਂਟਸ ਆ ਤੇ ਦੋ ਤੇ ਲੇਡੀਜ਼ ਨੇ ਤੇ ਤੇ ਜ਼ਖਮੀ ਹੋ ਗਏ।
ਅੱਛਾ ਜੀ।
ਜੀ ਹਾਂ, ਡੇਰਾ ਬਾਬਾ ਨਾਨਕ ਦੇ ਪਿੰਡ ਧਰਮਾਬਾਦ 'ਚ ਦੀਵਾਲੀ ਦੀ ਰਾਤ ਹੋਏ ਘਰ 'ਚ ਧਮਾਕੇ ਦੇ ਮਾਮਲੇ 'ਚ ਵੱਡੀ ਖਬਰ ਸਾਹਮਣੇ ਆਈ ਹੈ। ਇਸ ਹਾਦਸੇ 'ਚ ਹੁਣ ਪਰਿਵਾਰ ਦੇ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਮ੍ਰਿਤਕ ਨੌਜਵਾਨ ਦਾ ਨਾਮ ਮਨਪ੍ਰੀਤ ਸਿੰਘ ਸੀ। ਜ਼ਖਮਾਂ ਦਾ ਦਰਦ ਨਾ ਸਹਾਰਦੇ ਮਾਪਿਆਂ ਦੇ ਇਸ ਜਵਾਨ ਪੁੱਤ ਨੇ ਦਮ ਤੋੜ ਦਿੱਤਾ ਹੈ, ਜਦਕਿ ਪਰਿਵਾਰ ਦੇ ਬਾਕੀ ਛੇ ਜੀਆਂ ਦਾ ਅਜੇ ਵੀ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਪੀੜਤਾਂ ਦੀ ਹਾਲਤ ਅਜੇ ਵੀ ਨਾਜ਼ੁਕ ਬਣੀ ਹੋਈ ਹੈ। ਹਸਪਤਾਲ 'ਚ ਪੀੜਤ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਨੌਜਵਾਨ ਦੀ ਮੌਤ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਪੀੜਤ ਪਰਿਵਾਰ ਦਾ, ਰਿਸ਼ਤੇਦਾਰਾਂ ਦਾ ਰੋ ਰੋ ਬੁਰਾ ਹਾਲ ਹੈ। ਪੂਰੇ ਪਿੰਡ 'ਚ ਮਾਤਮ ਪਸਰ ਚੁੱਕਾ ਹੈ। ਹੱਸਦੇ ਵਸਦੇ ਇਸ ਘਰ 'ਚ ਸੱਥਰ ਵਿਛ ਚੁੱਕੇ ਨੇ। ਦੱਸ ਦਈਏ ਕਿ ਦੀਵਾਲੀ ਦੀ ਰਾਤ ਇਸ ਪਰਿਵਾਰ ਵੱਲੋਂ ਪਟਾਕੇ ਪਾਏ ਜਾ ਰਹੇ ਸੀ। ਦੱਸਿਆ ਜਾ ਰਿਹਾ ਕਿ ਇਸ ਦੌਰਾਨ ਕੁਝ ਲੋਕਾਂ ਵੱਲੋਂ ਪਟਾਸ ਕੁੱਟਿਆ ਜਾ ਰਿਹਾ ਸੀ ਤੇ ਇਸ ਦੌਰਾਨ ਹੀ ਅਚਾਨਕ ਜ਼ਬਰਦਸਤ ਧਮਾਕਾ ਹੋ ਗਿਆ। ਪਰਿਵਾਰ ਦੇ ਇਹਨਾਂ ਲੋਕਾਂ ਦੇ ਚਿਥੜੇ ਉੱਡ ਗਏ। ਗੰਭੀਰ ਰੂਪ 'ਚ ਪਰਿਵਾਰ ਦੇ ਸੱਤ ਮੈਂਬਰ ਗੰਭੀਰ ਜ਼ਖਮੀ ਹੋ ਗਏ ਸਨ, ਜਿਨ੍ਹਾਂ 'ਚ ਦੋ ਮਹਿਲਾਵਾਂ ਵੀ ਸ਼ਾਮਲ ਨੇ। ਇਸ ਘਟਨਾ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮਚ ਗਿਆ ਸੀ। ਤੁਰੰਤ ਪਰਿਵਾਰ ਦੇ ਲੋਕਾਂ ਨੂੰ ਇਲਾਜ ਲਈ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਪੀੜਤਾਂ ਦਾ ਇਲਾਜ ਚੱਲ ਰਿਹਾ ਹੈ। ਤੇ ਹੁਣ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ ਕਿ ਇਲਾਜ ਦੌਰਾਨ ਮਨਪ੍ਰੀਤ ਸਿੰਘ ਦੇ ਇਸ ਨੌਜਵਾਨ ਦੀ ਮੌਤ ਹੋ ਚੁੱਕੀ ਹੈ।
ਭਾਜੀ ਇਹਦੇ ਮੁੰਡੇ ਆਤਿਸ਼ਬਾਜ਼ੀ ਚਲਾਉਣ ਡੇ, ਇਹ ਨਾ ਕਿਤੇ ਉਹ ਪਟਾਸ ਲਿਆ ਕੇ ਤੇ ਉਹਨਾਂ ਚਲਾਈ ਇਹਦੇ ਵਿੱਚ ਆ ਜਿਹੜੀ ਮੁੰਡੇ ਚਲਾਉਂਦੇ ਆ।
ਹਾਂਜੀ। ਹੂੰ। ਅੱਛਾ।
ਤੇ ਇਹੋ ਹੀ ਸਾਨੂੰ ਇਹ ਹੁਣ ਭਾਣੇ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਹਨੂੰ ਕੀ ਕੁੱਟਣ ਡੇ ਸੀ ਜਾਂ ਕੀ ਕਰਨ ਲੱਗੇ ਤੇ ਬਲਾਸਟ ਹੋਇਆ ਵਾ।
ਹਾਂਜੀ।
ਇਹ ਉਹਦੇ ਨਾਲ ਬੜੇ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।
ਕਿੰਨੇ ਦੀ ਨੁਕਸਾਨ ਹੋਇਆ, ਕਿੰਨੇ ਦਾ?
ਤੇ ਜੀ ਹੈਗੇ ਜੇ ਭਾਜੀ ਪੰਜ ਦੇ ਮੁੰਡੇ ਨੇ ਤੇ ਦੋ ਲੇਡੀਜ਼ ਨੇ ਜਿਹੜੀਆਂ ਉਹਨਾਂ ਨੂੰ ਸੱਦਣ ਆਈਆਂ ਸੀ ਵੀ ਆਓ ਅੰਦਰ ਪ੍ਰਸ਼ਾਦਾ ਪਾਣੀ ਪੱਕਾ ਤੇ ਤੁਸੀਂ ਆ ਲਓ, ਆਉਂਦੀਆਂ ਸੀ ਉਹ ਸੱਦਣ ਆਈਆਂ। ਤੇ ਉਹ ਜਦੋਂ ਉਹ ਕਿਤੇ ਆਈਆਂ ਤੇ ਉਹ ਵੀ ਲਪੇਟ ਚ ਆ ਗਈਆਂ।
ਸਾਹਮਣੇ ਘਰ ਵਾਲੇ?
ਹਾਂ, ਇਹਨਾਂ ਦੇ ਜੋ ਇਹਦੇ ਜਵਾਈ ਤੇ ਇੱਕ ਇਹਦਾ ਬੇਟਾ ਸੀ, ਦੋ ਇਹਦੇ ਨੇ।
ਅੱਛਾ ਅੱਛਾ।
ਹਾਂਜੀ, ਮੇਰੇ ਹਾਂਜੀ, ਮੇਰੇ ਭਤੀਜੇ ਆ।
ਦੋ ਪਰਿਵਾਰਾਂ ਦੇ?
ਇੱਥੇ ਪਿਆ ਸੀ ਕੋਈ, ਇੱਥੇ ਇਸ ਤਰ੍ਹਾਂ ਖਿਲਰਿਆ ਪੁਲਰਿਆ ਤੇ ਹਨੇਰਾ ਬਹੁਤ ਸੀ, ਹਨੇਰਾ ਬੜਾ ਸੀ ਤੇ ਇਹਨਾਂ ਮਾਰੀਆਂ ਚੀਕਾਂ ਚੂਕਾਂ ਤੇ ਕੋਈ ਇੱਥੋਂ ਲਾਗੋਂ ਗੁਆਂਢੀ ਆਏ, ਉਸੇ ਵੇਲੇ ਭੱਜੇ ਤੇ ਫੜ ਕੇ ਇੱਕ ਗੱਡੀ ਪ੍ਰਾਹੁਣੇ ਦੀ ਸੀ, ਉਹ ਆਪਾਂ ਕੱਢੀ ਉਹਨੇ ਮੁੰਡੇ ਨੇ ਤੇ ਇੱਕ ਆਪਾਂ ਮੁੰਡੇ ਡਰੇ ਲੈ ਤੇ ਪਾ ਕੇ ਲੈ ਗਏ।
ਖਿੱਲ ਭੁੱਲ ਗਏ। ਹਾਂਜੀ।
ਮੈਂ ਬਾਅਦ ਚ ਗਿਆ ਨਾ ਵੀਰਾਂ ਨੂੰ ਲੈ ਕੇ ਨਾਲ।
ਇੰਨੀ ਮਾਤਰਾ 'ਚ ਨਿਆਣਿਆਂ ਨੂੰ ਨਹੀਂ ਦੇਣੀ ਚਾਹੀਦੀ। ਹਾਂਜੀ, ਇਹ ਹਾਦਸਾ ਇਹ ਕਾਰਨ ਬਣਿਆ ਜੀ।
ਕਿੰਨੇ ਦੀ ਜ਼ਖਮੀ ਹੋਏ ਇਹਦੇ?
ਇਹਦੇ ਵਿੱਚ ਸੱਤ ਜੀ ਜ਼ਖਮੀ ਜੀ, ਦੋ ਲੇਡੀਜ਼ ਤੇ ਪੰਜ ਜੈਂਟਸ, ਤੇ ਉਹਦੇ ਵਿੱਚ ਤਿੰਨ ਮੁੰਡੇ ਆ। ਇਹ ਮਤਲਬ ਵੀਹਾਂ ਕੁ ਸਾਲਾਂ ਦੀ, ਅਠਾਰਾਂ ਸਾਲਾਂ ਦੀ ਕਿਸੇ ਦੀ ਉਮਰ ਆ, ਕਿਸੇ ਦੀ ਸਤਾਰਾਂ ਸਾਲ ਉਮਰ ਆ। ਤੇ ਬਹੁਤ ਕੰਡੀਸ਼ਨ ਬਹੁਤ ਮਾੜੀ ਉਹਨਾਂ ਦੀ, ਵੈਂਟੀਲੇਟਰ ਤੇ ਦੋ ਤਿੰਨ ਜਣੇ। ਕੋਈ ਨੂੰ ਜਵਾਬ ਮਿਲ ਗਿਆ, ਕੋਈ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਇੱਕ ਅੱਧੇ ਦੀ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਪਰਿਵਾਰ ਦਾ ਜੀ।
ਬਾਈ ਨਾਲ ਸਾਂਝ ਹੋਏ।
ਹਾਂ, ਨਾ ਸਹਿਣ ਯੋਗ ਹੈ ਜੀ, ਬਹੁਤ ਮਤਲਬ ਇੱਕ ਪੀੜ੍ਹੀ ਖਤਮ ਹੋਣ ਵਾਲੀ ਗੱਲ ਹੈ ਜੀ।
ਇਸ ਘਟਨਾ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ, ਹਰ ਇੱਕ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਰ ਕਿਸੇ ਵੱਲੋਂ ਇਸ ਮੰਦਭਾਗੀ ਘਟਨਾ ਤੇ ਦੁੱਖ ਜਤਾਇਆ ਜਾ ਰਿਹਾ ਤੇ ਨਾਲ ਹੀ ਹਰ ਕਿਸੇ ਵੱਲੋਂ ਪਰਮਾਤਮਾ ਅੱਗੇ ਇੱਕੋ ਅਰਦਾਸ ਕੀਤੀ ਜਾ ਰਹੀ ਹੈ ਕਿ ਜਲਦ ਪੀੜਤ ਸਿਹਤਯਾਬ ਹੋ ਜਾਣ, ਆਪਣੇ ਘਰ ਪਹੁੰਚ ਜਾਣ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।